ਨੰਬਰ 1 ਤੇ ਉਹ, ਮੈਂ ਇਹ ਗੱਲ ਕਰ ਰਿਹਾ 2016 ਜਾਂ 17 ਦੀ, ਜਿਹੜਾ ਡਾਟਾ ਮਿਲਿਆ ਉਹਦੇ ਵਿੱਚ ਮੌਤਾਂ ਦੀ ਗਿਣਤੀ ਉਸ ਵੇਲੇ, ਹੁਣ ਤਾਂ ਹੋਰ ਵੱਧ ਗਈ ਹੋਊਗੀ, ਉਸ ਵੇਲੇ ਨੰਬਰ 1 ਮੌਤਾਂ ਦੇ ਵਿੱਚ ਪੰਜਾਬ ਸੀ। 14 ਮੌਤਾਂ ਪਰ ਡੇ ਔਨ the spot. ਫਿਰ ਜਿੰਨੇ ਜ਼ਖਮੀ ਉਹ ਤਾਂ ਲੱਖਾਂ ਦੀ ਗਿਣਤੀ 'ਚ। ਅੱਜ ਮੈਂ ਰਾਏ ਸਾਹਿਬ ਤੋਂ ਪੁੱਛਿਆ, ਪਿਛਲੇ ਮਹੀਨੇ ਮੀਟਿੰਗ ਸੀ, ਅੱਜ 17 ਜਾਂ 18 ਦੇ ਨੇੜੇ ਤੇੜੇ ਮੌਤਾਂ ਦੀ ਗਿਣਤੀ ਹੈ। 17 18 ਦਾ ਮਤਲਬ ਹੋ ਗਿਆ 500 ਤੋਂ ਉੱਪਰ, 525 ਤੋਂ ਉੱਪਰ ਪਰ ਮੰਥ। ਜੇ 12 ਨਾਲ ਗੁਣਾ ਕਰ ਲਈਏ, 6000 ਦੇ ਨੇੜੇ ਤੇ ਬੰਦਾ ਮਰ ਜਾਂਦਾ ਜੀ। ਅਣਹੋਈ ਅਣਕਿਆਸੀ ਮੌਤ ਸੜਕ ਤੇ 6000। ਉਸ ਵੇਲੇ ਮੈਂ 16 17 ਸੋਚਿਆ ਸੀ।